ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਨਵੇਂ ਵਲੌਗ 'ਚ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਉਮੀਦ ਕਰਦੇ ਹਾਂ ਸਾਰੇ ਵਧੀਆ ਹੋਣਗੇ। ਤੇ ਅੱਜ ਆਪਾਂ ਪਹੁੰਚੇ ਹਾਂ ਜੀ ਆਪਣੇ ਜਿੱਥੇ ਛੋਟਾ ਬ੍ਰਦਰ ਕੰਮ ਕਰਦਾ, ਕਾਲੇ ਸ਼ਾਹ ਦੇ ਨਾਂ ਦੀ ਫੈਕਟਰੀ ਆ shiva agro। ਅਸੀਂ ਉੱਥੇ ਪਹੁੰਚੇ ਹਾਂ ਵੰਡ ਬਨਉਣ। ਤੇ ਜਿੱਦਾਂ ਮੈਂ ਪਿਛਲੀ ਵੀਡੀਓ ਬਣਾਈ, ਤੁਹਾਨੂੰ ਮੈਂ ਦੱਸਿਆ ਸੀ ਕਿ ਆਪਾਂ ਕੀ ਕੀ ਪਾਉਂਦੇ ਆ ਜਾਂ ਕੋਈ ਮੈਂ ਇੱਦਾਂ ਤਾਂ ਨਾ ਝੂਠ ਨਹੀਂ ਮਾਰਿਆ। ਤੇ ਅੱਜ ਮੈਂ ਰੀਅਲ 'ਚ ਅਸੀਂ ਤੁਹਾਨੂੰ ਕੋਈ ਚੀਜ਼ ਵਿਖਾਲਾਂਗੇ ਜੋ ਜੋ ਅਸੀਂ ਪਾਉਂਦੇ ਆ। ਤੇ ਉਹ ਸਾਹਮਣੇ ਢੇਰ ਲੱਗਾ ਮੱਕੀ ਦਾ, ਕਣਕ ਦਾ, ਤੇ ਵਿੱਚ ਪਾਇਆ ਸੀ ਤਾਰਾ ਮੀਰਾ। ਠੀਕ ਹੈ ਜੀ, ਤੇ ਤੁਹਾਨੂੰ ਵਿਖਾਲਦੇ ਆ। ਆਹ ਤੁਸੀਂ ਵੇਖ ਸਕਦੇ ਜੀ, ਇਹ ਮੱਕੀ ਪਾਈ ਅਸੀਂ। ਤੁਸੀਂ ਜੇ ਤੁਸੀਂ ਨੋਟ ਕਰਨਾ, ਨੋਟ ਵੀ ਕਰ ਸਕਦੇ ਜੋ ਜੋ ਚੀਜ਼ਾਂ ਅਸੀਂ ਪਾਈਆਂ ਵਾ, ਕਿਉਂਕਿ ਮੇਰੇ ਕੋਲ ਤਿੰਨ ਗਾਈਆਂ ਤੇ ਮੈਂ ਉਸ ਹਿਸਾਬ ਨਾਲ ਚੀਜ਼ ਬਣਾਈ ਹੈ ਜੀ। ਕਿਉਂਕਿ ਮੱਕੀ ਮੈਂ ਪਾਈ ਹੈ 1.5 ਕੁਇੰਟਲ, ਠੀਕ ਹੈ ਜੀ, ਤੇ ਕਣਕ ਜਿਹੜੀ ਉਹ ਸੀ ਮੇਰੀ 50 ਕਿੱਲੋ, ਠੀਕ ਹੈ ਜੀ। ਤੇ ਤਾਰਾ ਮੀਰਾ ਅਸੀਂ ਪਾਇਆ ਵਾ 5 ਕਿੱਲੋ। ਤੇ ਤਾਰਾ ਮੀਰਾ ਤਾਂ ਪਾਈਦਾ ਕਿ ਗਾਈਆਂ ਗੁਈਆਂ ਨੂੰ ਚਿੱਚੜ ਚੁੱਚੜ ਤੋਂ ਬਚਾਅ ਰਹਿੰਦਾ ਵਾ ਜੀ, ਠੀਕ ਹੈ ਜੀ। ਤੇ ਇੱਧਰ ਅਸੀਂ ਪਾਉਣ ਲੱਗੇ ਆ ਜੀ ਲਾਲ ਬਾਦਸ਼ਾਹ, ਇਹ ਹੈ ਜੀ ਵੜੇਵਿਆਂ ਦੀ ਖਲ, ਠੀਕ ਹੈ ਜੀ। ਇਹ ਅਸੀਂ ਪਾਉਣ ਲੱਗੇ 44 ਕਿੱਲੋ, ਠੀਕ ਹੈ ਜੀ। ਹੁਣ ਲੈ ਕੇ ਚੱਲਦੇ ਆ ਤੁਹਾਨੂੰ ਮਿਕਸਚਰ ਵਾਲੇ ਪਾਸੇ। ਆਹ ਵੇਖੋ ਜੀ, ਇੱਧਰ ਗੋਦਾਮ ਭਰੇ ਆ ਜੀ ਪੂਰੇ। ਜੋ ਚੀਜ਼ ਤੁਸੀਂ ਆਪਣੀ ਮਰਜ਼ੀ ਨਾਲ ਤੁਸੀਂ ਪਵਾ ਸਕਦੇ ਇੱਥੇ ਆ ਕੇ, ਜਿੱਦਾਂ ਦਾ ਵੀ ਵੰਡ ਤੁਸੀਂ ਬਣਾਉਣਾ ਪਾ ਸਕਦੇ ਹੋ, ਠੀਕ ਆ, ਆਪਣੀ ਮਰਜ਼ੀ ਨਾਲ ਬਣਾ ਕੇ। ਤੇ ਇੱਧਰ ਅਸੀਂ ਸੋਇਆ ਪਾਉਣ ਲੱਗੇ ਆ 60 ਕਿੱਲੋ, ਠੀਕ ਹੈ ਜੀ। ਤੇ ਚਣਾ ਛਿਲਕਾ ਅਸੀਂ ਪਾਉਣ ਲੱਗੇ ਆ ਜੀ 50 ਕਿੱਲੋ। ਤੇ ਜਿਹੜੀ ਮਸਰਾਂ ਦੀ ਸੂੜੀ ਆ, ਉਹ ਵੀ ਅਸੀਂ ਪਾਉਣ ਲੱਗੇ ਆ 60 ਕਿੱਲੋ। 60 ਹੀ ਮਸਰਾਂ ਦੀ ਸੂੜੀ ਤੇ 60 ਹੀ ਸੋਇਆਬੀਨ ਤੇ 50 ਕਿੱਲੋ ਚਣਾ ਛਿਲਕਾ, ਠੀਕ ਹੈ ਜੀ। ਉਹਦੇ ਵਿੱਚ ਅਸੀਂ ਜਾਣੀ ਕਿ ਲਓ ਜੀ, ਆਹ ਹੈ ਜੀ ਸਰੋਂ ਦੀ ਖਲ, ਠੀਕ ਹੈ, ਇਹ ਹੈ ਸਰੋਂ ਦੀ ਖਲ, ਠੀਕ ਹੈ ਜੀ। ਤੇ ਅਸੀਂ 30-35 ਕਿੱਲੋ ਵਿੱਚ ਪਾਉਣ ਲੱਗੇ ਹਾਂ ਤੇ 30-35 ਕਿੱਲੋ ਨਾਲ ਖੜਾਂਗੇ। ਉਹ ਤਾਂ ਖੜਨੀ ਹੈ ਕਿਉਂਕਿ ਜਿੱਦਾਂ ਹੁਣ ਪੱਠੇ ਪੁੱਠੇ ਨਹੀਂ ਵੀ ਹੋਣਗੇ ਤੇ ਉਹ ਜਾਣੀ ਕਿ ਪਾਣੀ ਦੇ ਵਿੱਚ ਰਾਤ ਨੂੰ ਭਿਉਂ ਦਿਆ ਕਰਾਂਗੇ ਤੇ ਵਿੱਚ ਤੂੜੀ ਦੇ ਵਿੱਚ ਪਾ ਕੇ ਗਤਾਵਾ ਕਰਕੇ ਤੇ ਵਿੱਚ ਵੰਡ ਪਾ ਸਕਦੇ ਹਾਂ ਆਪਾਂ, ਠੀਕ ਹੈ ਜੀ। ਤੇ ਤੂੜੀ ਵੀ ਵਧੀਆ ਖਾ ਲੈਂਦਾ ਡੰਗਰ, ਰੱਜ ਜਾਂਦਾ ਵਾ। ਤੇ ਇੱਧਰ ਸਾਡਾ ਨਸ਼ਾਦਰ ਆਹ ਸਾਹਮਣੇ ਪਿਆ ਜੀ, ਇਹ ਪੈਣਾ, ਠੀਕ ਹੈ। ਤੇ ਬਾਕੀ ਆਹ ਮਿੱਠਾ ਸੋਡਾ ਵਾ, ਇਹ 2 ਕਿੱਲੋ ਆ, ਠੀਕ ਹੈ ਜੀ। ਤੇ ਆਹ ਚੀਜ਼ਾਂ ਅਸੀਂ ਪਵਾਈ ਦੀਆਂ ਵਾ ਤੇ ਠੀਕ ਹੈ ਜੀ। ਇੱਧਰ ਸਾਡੇ ਵੀਰ, ਜਾਣੀ ਕਿ ਜਿਹੜਾ ਵੀਰ ਭਰਾ ਕੋਈ ਵੰਡ ਬਨਉਣ ਆਉਂਦਾ, ਉਹਨੂੰ ਚਾਹ ਜ਼ਰੂਰ ਪੁੱਛੀ ਜਾਂਦੀ ਆ, ਚਾਹ ਤੋਂ ਬਗੈਰ ਨਹੀਂ ਜਾਣ ਦਿੰਦੇ। ਠੀਕ ਆ, ਆਹ ਵੀਰ ਸਾਡਾ ਟੀ ਵਾਲਾ ਬੰਦਾ ਜਿਹੜੇ ਚਾਹ ਤਿਆਰ ਕਰਦੇ ਆ, ਪਤਾ ਨਹੀਂ ਕਿਹੜੇ ਕਿਹੜੀ ਔਸ਼ਧੀਆਂ ਪਾਉਂਦੇ ਆ ਚਾਹ 'ਚ ਕਿ ਬੰਦੇ ਨੂੰ, ਮਰੇ ਬੰਦੇ ਨੂੰ ਜਗਾ ਦਿੰਦੇ ਆ। ਏਦਾਂ ਹੀ ਹੈ ਨਾ, ਇਹ ਪੂਰੀ ਤਾਕਤ ਪਾਉਂਦੇ ਆ ਨਾ। ਤੇ ਆਹ ਸਾਡਾ ਵੀਰ ਨਵਾਂ ਆਇਆ ਨਾ ਵੀਰ, ਇਹ ਵੀਰ ਨਵੇਂ ਆਏ ਇੱਥੇ, ਇਹ ਦੁਕਾਨ ਤੇ ਰਹਿੰਦੇ, ਇਹਨਾਂ ਦੀ ਦੁਕਾਨ ਵੀ ਆ ਆਪਣੇ ਹਰਚੋਵਾਲ ਅੱਡੇ ਦੇ ਵਿੱਚ, ਜਾਣੀ ਕਿ ਪਿੱਛੇ ਜਿਹੜੀਆਂ ਘਰ ਘੁਰ ਬਣੇ ਉੱਥੇ ਇਹਨਾਂ ਦੀ ਦੁਕਾਨ ਆ, ਉੱਪਰ ਘਰ ਵਾ, ਥੱਲੇ ਦੁਕਾਨ ਆ।
ਤੇ ਓਧਰ ਸਾਡਾ ਨਿੱਕਾ ਬ੍ਰਦਰ, ਠੀਕ ਆ। ਬਾਕੀ ਵਧੀਆ ਟਾਈਮ ਪਾਸ ਹੋ ਜਾਂਦਾ ਵੀਰਾਂ ਦਾ, ਕਦੇ ਡੰਗਰ ਇੱਧਰ ਬੰਨ੍ਹ, ਕਦੇ ਉੱਧਰ ਬੰਨ੍ਹ, ਵਧੀਆ ਦਿਹਾੜੀ ਲੰਘ ਜਾਂਦੀ ਨਾਲੇ। ਹੈਂ? ਚਲੋ ਵਧੀਆ ਪੁੰਨ ਵਾਲਾ ਕੰਮ ਕਰਦੇ ਵੀਰ।
ਕੱਲ੍ਹ ਛੁੱਟੀ ਸੀ ਤੇ ਵੀਰਾਂ ਦਾ ਦਿਲ ਨਹੀਂ ਲੱਗਾ ਘਰ।
ਮੈਂ ਤੇ ਖਾ ਖਾ ਚਣਾ ਵੰਡ ਭੈਣ ਚੋ ਰੰਗ ਲਾਲ ਕੀਤੇ ਨੇ। ਏਦਾਂ ਈ ਐ ਨਾ। ਤਾਂ ਪਾਣੀ ਪੀਂਦੇ ਆ ਖੁਰਲੀ ਦਾ। ਹੈਂ?
ਖੁਰਲੀ ਦਾ ਪਾਣੀ ਪੀਂਦੇ ਆ।
ਬਾਕੀ ਭਾਂਡੇ ਹੋਣ ਡਏ ਨੇ ਸਾਫ਼, ਹੁਣ ਬਣਨੀ ਆ ਚਾਹ ਵਧੀਆ। ਤੇ ਕਿਉਂਕਿ ਲਾਈਟ ਚਲੀ ਗਈ ਤੇ ਮੈਂ ਚਲੋ ਥੋੜ੍ਹਾ ਹਾਸਾ ਮਖੌਲ ਕਰ ਲੈਂਦੇ ਆਂ ਤੇ ਟਾਈਮ ਪਾਸ ਹੋ ਜਾਊਗਾ।
ਤੇ ਜਿਹਨੂੰ 2-4 ਘੰਟੇ ਲੱਗ ਜਾਂਦੇ ਆ ਵੰਡ ਕੱਢਣ, ਆਉਂਦਾ ਬੰਦਾ ਜਿਹੜਾ, ਉਹਦੇ ਵਾਸਤੇ ਰੋਟੀ ਤਿਆਰ ਹੁੰਦੀ।
ਬਾਕੀ ਆਹ ਵਿਊ ਵੇਖ ਸਕਦੇ ਤੁਸੀਂ ਸਾਹਮਣੇ, ਕਿੰਨੇ ਵਧੀਆ ਡੰਗਰ ਲੱਗਣ ਡਏ ਤੇ ਚੁਗਦੇ। ਠੀਕ ਐ ਜੀ, ਬਿਲਕੁਲ ਰੋਡ ਦੇ ਉੱਤੇ ਈ ਇਹਨਾਂ ਦਾ ਫੈਕਟਰੀ, ਇਹਨਾਂ ਦੀ ਰੋਡ ਦੇ ਉੱਤੇ ਈ ਐ, ਬਿਲਕੁਲ ਰੋਡ ਦੇ ਉੱਤੇ। ਸਾਹਮਣੇ ਉਹ ਭੁੱਲਰ ਵਾਲਿਆਂ ਦੀ ਨਵੀਂ ਜਿਹੜੀ ਸ਼ਾਪ ਐ ਕਾਰਾਂ ਕੂਰਾਂ ਦੀ, ਉਹਨਾਂ ਦੇ ਸਾਹਮਣੇ ਈ ਆ, ਸ੍ਰੀ ਹਰਗੋਬਿੰਦਪੁਰ ਰੋਡ ਤੇ। ਬਾਕੀ ਸਾਡਾ ਵੀਰ ਪੂਰੀ ਸੇਵਾ ਕਰਨਗੇ ਸਾਡੀ। ਬੱਤੀ ਆ ਗਈ ਆ ਤੇ ਆਪਾਂ ਹੁਣ ਕਰ ਲਈਏ ਕੰਮ ਤੇ ਫੇਰ ਮਿਲਾਂਗੇ ਤੁਹਾਨੂੰ। ਲਓ ਜੀ, ਸਾਡਾ ਵੀਰ ਚਾਹ ਲੈ ਕੇ ਆ ਗਿਆ, ਤਿਆਰ ਬਰ ਤਿਆਰ ਚਾਹ। ਵੇਖ ਸਕਦੇ, ਪੂਰੀ ਸੇਵਾ ਕਰਦਾ ਮੁੰਡਾ ਸਾਡੀ। ਠੀਕ ਐ ਜੀ, ਹੁਣ ਆਪਾਂ ਲੱਗੇ ਆਂ ਚਾਹ ਪੀਣ, ਚਾਹ ਪੀ ਕੇ ਫੇਰ ਆਪਾਂ ਧਿਆਨ ਦੇਨੇ ਵੰਡ ਵੱਲ। ਲਓ ਜੀ, ਆਹ ਲੱਗਾ ਸਾਹਮਣੇ ਪੂਰਾ ਸੈਟਅਪ ਜੋ ਕਿ ਮੱਕੀ ਕਣਕ ਪੀਹਣ ਵਾਸਤੇ, ਠੀਕ ਐ ਜੀ। ਤੇ ਆਓ ਲੈ ਕੇ ਚੱਲਦੇ ਤੁਹਾਨੂੰ। ਆਹ ਲੱਗਾ ਜੀ ਮਿਕਸਚਰ, ਯਾਨੀ ਕਿ 12-14 ਕੁਇੰਟਲ ਮਾਲ ਇਕੱਠਾ ਤੁਸੀਂ ਤਿਆਰ ਕਰਕੇ ਸਿੱਧਾ ਇੱਧਰੋਂ ਦੀ ਨਿਕਲ ਜਾਂਦਾ ਜੀ। ਇਕੱਠਾ ਬਣਵਾ ਸਕਦੇ ਹੋ 12-14 ਕੁਇੰਟਲ ਇਕੱਠਾ ਮਾਲ, ਠੀਕ ਐ ਜੀ। ਤੇ ਆਹ ਲੱਗਾ ਗ੍ਰਾਈਂਡਰ ਜੀ, ਜਿੱਦਾਂ ਵੜੇਵਿਆਂ ਦੀ ਖਲ ਹੋ ਗਈ ਦੂਜੀ ਤੀਜੀ, ਉਹ ਯਾਨੀ ਕਿ ਤੁਸੀਂ ਪੀਹ ਕੇ ਇੱਧਰੋਂ ਦੀ ਕੱਢ ਸਕਦੇ ਜੇ, ਠੀਕ ਐ ਜੀ। ਇੱਧਰੋਂ ਪੈਂਦੀ ਆ, ਇੱਧਰੋਂ ਪਾਉਂਦੇ ਨੇ, ਇੱਧਰੋਂ ਤਾਂਹ ਜਾਂਦੀ ਆ, ਫੇਰ ਉੱਧਰੋਂ ਸਿੱਧੀ ਵਿੱਚ ਪੈਂਦੀ ਜਾ ਕੇ, ਠੀਕ ਐ ਜੀ। ਫੇਰ ਇੱਧਰੋਂ ਮਾਲ ਪਾਉਂਦੇ ਨੇ, ਇਹ ਤਾਂਹ ਜਾਂਦੀ ਇੱਧਰੋਂ ਵੀ, ਫੇਰ ਸਿੱਧਾ ਮਿਕਸਚਰ ਦੇ ਵਿੱਚ, ਠੀਕ ਐ। ਤੇ ਉੱਧਰੋਂ ਫੇਰ ਪੂਰਾ ਤਿਆਰ ਹੋ ਕੇ ਵਿੱਚ ਜਿੱਦਾਂ ਸੀਰਾ ਸੂਰਾ ਪਾ ਕੇ ਸਾਰਾ ਮਿਕਸ ਹੋ ਜਾਂਦਾ ਸਾਰਾ ਕੁਛ, ਠੀਕ ਐ ਜੀ। ਬਾਕੀ ਸਾਡੇ ਵੀਰ ਲੱਗੇ ਮਿਹਨਤ ਕਰਨ, ਠੀਕ ਐ।
ਤੇ ਉਹਦੇ ਵਿੱਚ ਯਾਨੀ ਕਿ ਅਸੀਂ ਵਿੱਚ ਪਾ ਲਿਆ ਵਾ 1.5 ਕੁ ਕਿਲੋ ਨਛਾਦਰ ਪਾ ਲਿਆ, 2 ਕਿਲੋ ਅਸੀਂ ਸੋਡਾ ਪਾ ਲਿਆ ਕਿ ਚਲੋ ਵਧੀਆ ਹੁੰਦਾ ਵਾ, ਤੇ 7 ਕਿਲੋ ਲੂਣ ਪਾ ਲਿਆ ਜੀ। ਵੰਡ ਐਰਕੀ ਵਧਾਇਆ ਕਿਉਂਕਿ ਗਾਈਂ ਤੀਜੀ ਵੀ ਆ ਗਈ ਸੀ ਤੇ ਦਿਨ ਥੋੜ੍ਹੇ ਘੱਟ ਲੰਘੇ ਸੀ, ਤਾਂ ਕਰਕੇ ਆਪਾਂ ਲੂਣ ਜਿਹੜਾ 2 ਕਿਲੋ ਵਧਾ ਤਾ, 2 ਕਿਲੋ ਜਾਂ 7 ਕਿਲੋ ਕਰਤਾ 5 ਤੋਂ। ਤੇ ਵਧੀਆ ਚੀਜ਼ ਬਣਾ ਕੇ ਦਿੰਦੇ ਆ। ਤੇ ਉੱਧਰ ਸਾਡਾ ਛੋਟਾ ਬ੍ਰਦਰ ਮੇਰਾ ਇੱਥੇ ਕੰਮ ਕਰਦਾ ਤੇ ਚਲੋ ਵਧੀਆ ਚੀਜ਼ ਬਣਾ ਕੇ ਦਿੰਦੇ ਆ। ਇਹ ਨਹੀਂ ਕਿ ਮੈਨੂੰ ਬਣਾ ਕੇ ਦਿੰਦੇ, ਹਰ ਇੱਕ ਨੂੰ ਵਧੀਆ ਚੀਜ਼ ਬਣਾ ਕੇ ਦਿੰਦੇ ਆ। ਇੱਥੇ ਖਲੋ ਕੇ ਬਣਾਓ, ਬਣਾਓ ਵੰਡ ਤੇ ਠੀਕ ਹੈ ਜੀ। ਤੇ ਆਪਣੀ ਮਰਜ਼ੀ ਦੀ ਜਿਹੜੀ ਮਰਜ਼ੀ ਤੁਸੀਂ ਚੀਜ਼ ਪਵਾ ਸਕਦੇ ਹੋ ਜੀ, ਠੀਕ ਹੈ ਜੀ। ਹਰ ਇੱਕ ਚੀਜ਼ ਮਿਲੂਗੀ, ਕੋਈ ਤੁਹਾਨੂੰ ਇਹ ਨਹੀਂ ਕਿ ਤੁਸੀਂ ਵਾਪਸ ਜਾਓਗੇ ਜਾਂ ਕਿੱਦਾਂ, ਐਦਾਂ ਨਹੀਂ ਹੈਗਾ। ਤੇ ਬਹੁਤ ਵਧੀਆ ਚੀਜ਼ ਬਣਾ ਕੇ ਦਿੰਦੇ ਆ। ਤੇ ਆਪਾਂ ਵੀ ਅੱਜ ਸਵੇਰ ਦੇ ਆ ਗਏ ਸੀ ਤੇ ਹੁਣ ਹੋ ਗਈ ਆ ਲਾਈਟ ਬੰਦ ਤੇ ਹੁਣ ਇੱਥੇ ਬੈਠੇ ਆ ਆਪਾਂ ਤੇ ਗੱਪਾਂ ਸ਼ੱਪਾਂ ਮਾਰਨ ਡੇ ਆ। ਤੇ ਮੈਂ ਚਲੋ ਆਪਾਂ ਬੈਠੇ ਬੈਠੇ ਵਲੋਗ ਬਣਾ ਲੈਂਦੇ ਆ, ਠੀਕ ਹੈ। ਤੇ ਅੰਕਲ ਜੀ ਹੁਣੀ ਗਏ ਨੇ ਚਿੰਤਪੁਰਨੀ ਤੇ ਉਹ ਇਹਨਾਂ ਦੀ ਇੱਕ ਗਾਈਂ ਤੇ ਇੱਕ ਮੱਝ ਦੀ ਧਾਰ ਕੱਢਣੀ ਸੀ ਤੇ ਅਸੀਂ ਆਪਣੀਆਂ ਕੱਢ ਕੁੱਢ ਕੇ ਆ ਗਏ ਆ ਇੱਥੇ ਕੋਈ 8:30 ਵਜੇ। ਤੇ ਇਹਨਾਂ ਦੀ ਕੱਢੀ, ਹੁਣ ਕੱਢਣ ਡੇ ਆ ਵੰਡ ਤੇ ਉਹ ਲਾਈਟ ਚਲੇ ਗਈ ਆ। ਤੇ ਹੁਣ ਫਿਰ ਬੈਠੇ ਆ, ਗੱਪਾਂ ਸ਼ੱਪਾਂ ਮਾਰਨ ਡੇ ਆ। ਤੇ ਤੁਸੀਂ ਵੀ ਇੱਥੇ ਵਿਜ਼ਿਟ ਕਰ ਸਕਦੇ ਹੋ ਆਪਣੇ ਸ੍ਰੀ ਹਰਗੋਬਿੰਦਪੁਰ। ਜਿਹੜੇ ਮੇਰੇ ਵੀਰ ਭਰਾ ਨੇ ਇੱਥੇ ਪਹੁੰਚਣਾ ਵਾ, ਉਹ ਆਪਣੇ ਇੱਥੇ ਪਹੁੰਚ ਸਕਦੇ ਆ। ਆਪਣੇ ਹਰਚੋਵਾਲ ਤੋਂ 2 ਕਿਲੋਮੀਟਰ ਹੈ, ਸ੍ਰੀ ਹਰਗੋਬਿੰਦਪੁਰ ਰੋਡ ਤੇ, ਸ਼ਗਨ ਪੈਲਸ ਦੇ ਨਾਲ ਹੀ ਇਹਨਾਂ ਦੀ ਫੈਕਟਰੀ ਆ। ਤੇ ਜਦੋਂ ਮਰਜ਼ੀ ਤੁਸੀਂ ਆ ਕੇ ਇੱਥੇ ਤੁਸੀਂ ਵੰਡ ਬਣਵਾ ਸਕਦੇ ਜੇ, ਠੀਕ ਹੈ ਜੀ। ਫਿਰ ਮਿਲਦੇ ਆ ਤੁਹਾਨੂੰ। ਆਪਾਂ ਇੰਨਾ ਕੁ ਸ਼ੂਟ ਕਰਨਾ ਸੀ ਤੇ ਆਪਾਂ ਕਰ ਲਿਆ। ਤੇ ਇਹ ਵੀਡੀਓ ਖਾਸ ਕਰਕੇ ਉਹਨਾਂ ਵੀਰਾਂ ਵਾਸਤੇ ਜਿਨ੍ਹਾਂ ਨੇ ਡੰਗਰ ਵੱਛੇ ਰੱਖੇ ਆ, ਜਿਨ੍ਹਾਂ ਨੇ ਡੇਅਰੀ ਫਾਰਮ ਦੀ ਸ਼ੁਰੂਆਤ ਕਰਨ ਲੱਗੇ ਆ, ਉਹ ਆਪਣੇ ਬਣਵਾ ਸਕਦੇ ਨੇ, ਠੀਕ ਹੈ ਜੀ। ਚਲੋ ਠੀਕ ਹੈ, ਫਿਰ ਮਿਲਦੇ ਆ ਕੋਈ ਨਵੀਂ ਵੀਡੀਓ ਦੇ ਨਾਲ, ਨਵੇਂ ਵਲੌਗ ਦੇ ਨਾਲ।